ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਬਸ ਕੰਮ ਕਰਨ ਲੱਗੇ ਸੀ, ਅੱਜ ਮੌਸਮ ਬਹੁਤ ਖਰਾਬ ਸੀ ਕਿਉਂਕਿ ਤੁਹਾਨੂੰ ਪਤਾ ਹੀ ਆ ਰਾਤ ਦਾ ਮੀਂਹ ਪਈ ਜਾਂਦਾ ਹਨਾ, ਬਸ ਹਟਿਆ ਹੋਇਆ ਸੀਗਾ। ਸੋਚਿਆ ਚਲੋ ਹੁਣ ਵੀਡੀਓ ਬਣਾ ਲਈਏ, ਵੀਡੀਓ ਬਣਾਉਣ ਲੱਗੇ ਸੀਗੇ। ਅੱਜ ਦੀ ਵੀਡੀਓ ਆਪਣੀ ਹੈਗੀ ਆ ਵੀ ਜਿਵੇਂ ਹਨਾ ਆਪਣਾ ਸੂਟ ਆ, ਜਿਵੇਂ ਕੋਈ ਪਾਟ ਜਾਂਦੇ ਆ ਹਨਾ, ਜਾਂ ਕਿਤੇ ਐ ਕੋਈ ਫਸ ਕੇ ਪਾਟ ਗਿਆ, ਬੱਚਿਆਂ ਦੇ ਸ਼ਰਟਾਂ ਹੁੰਦੀਆਂ ਤੁੰਬ ਲੱਗ ਜਾਂਦੀ ਆ, ਫਸ ਕੇ ਪਾਟ ਜਾਂਦੀਆਂ ਹਨਾ, ਉਹਨਾਂ ਨੂੰ ਆਪਾਂ ਘਰ ਵਿੱਚ ਰਫੂ ਕਿਵੇਂ ਕਰ ਸਕਦੇ ਹਾਂ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਹਨਾ। ਜਦੋਂ ਆਪਾਂ ਬਾਹਰੋਂ ਇਹ ਚੀਜ਼ਾਂ ਕਰਾਉਂਦੇ ਹਾਂ ਤੇ ਪੈਸੇ ਬਹੁਤ ਲੱਗਦੇ ਆ, ਘਰ ਵਿੱਚ ਆਪਾਂ ਇਹਨਾਂ ਨੂੰ ਰਫੂ ਕਰ ਸਕਦੇ ਹਾਂ ਸਿੰਪਲ ਮਸ਼ੀਨ ਨਾਲ। ਆਜੋ ਤੁਹਾਨੂੰ ਦਿਖਾਈਏ ਕਿਵੇਂ ਆਪਾਂ ਕਰ ਸਕਦੇ ਹਾਂ ਘਰ ਵਿੱਚ ਰਫੂ ਇਹਨਾਂ ਨੂੰ। ਹਾਂਜੀ, ਉਹਦੇ ਲਈ ਆਪਾਂ ਬਿਲਕੁਲ ਸਿੰਪਲ ਮਸ਼ੀਨ ਲਈ ਆ। ਜਿਹੜਾ ਆਪਣਾ ਕੱਪੜਾ ਉੱਦਾਂ ਦਾ ਆਪਾਂ ਧਾਗਾ ਸਿੰਪਲ ਪਾਉਣਾ ਏ, ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਕਮੀਜ਼ ਸ਼ਰਟ ਸੀ ਕਰਨ ਦੀ, ਇਹ ਤੇ ਟੱਕ ਲੱਗਿਆ ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਕਰਨਾ ਰਫੂ। ਇੱਦਾਂ ਆਪਾਂ ਨਾਲ ਦਾ ਹੀ ਪੀਸ ਲੈਣਾ ਏ, ਸ਼ਰਟ ਦੇ ਨਾਲ ਦਾ ਹੀ ਹੈ ਨਾ, ਜਿਵੇਂ ਚਿੱਟਾ ਤੇ ਚਿੱਟਾ ਹੀ ਲੈਣਾ। ਤੇ ਇਹਨੂੰ ਆਪਾਂ ਕੀ ਕਰਨਾ, ਪਹਿਲਾਂ ਥੱਲੇ ਇਹਨੂੰ ਰੱਖ ਲੈਣਾ, ਉੱਤੇ ਆਪਾਂ ਇਸ ਕੱਪੜੇ ਨੂੰ ਰੱਖ ਲੈਣਾ ਇਸ ਤਰ੍ਹਾਂ। ਜਿੱਥੇ ਆਪਣੇ ਹੈ ਨਾ ਸ਼ਰਟ ਪਾਟੀ ਹੋਈ ਹੈ ਉੱਥੇ ਬਿਲਕੁਲ ਸੈੱਟ ਕਰਕੇ ਇਸ ਤਰ੍ਹਾਂ ਰੱਖ ਲੈਣਾ। ਤੇ ਜਿਹੜਾ ਬਖਾ ਹੈ ਬਿਲਕੁਲ ਬਰੀਕ ਕਰਨਾ ਆਪਾਂ ਮਸ਼ੀਨ ਦਾ, ਇੱਥੋਂ ਬਿਲਕੁਲ ਸੈੱਟ ਕਰਕੇ ਰੱਖ ਲਿਆ, ਇੱਦਾਂ ਆਪਾਂ ਰੱਖ ਲੈਣਾ। ਤੇ ਜਿਹੜਾ ਵਖਾ ਏ ਹੈ ਨਾ ਆਪਾਂ ਬਿਲਕੁਲ ਬਰੀਕ ਕਰਨਾ, ਜਿੰਨਾ ਬਰੀਕ ਵਖਾ ਹੋਊਗਾ ਓਨੀ ਵਧੀਆ ਆਪਣੇ ਹੈ ਨਾ ਤੇ ਜਿਹੜਾ ਹੋਊਗਾ ਆਪਣੀ ਇਹ ਰਫੂ ਹੋਊਗੀ। ਹੁਣ ਆਪਾਂ ਪਹਿਲਾਂ ਸਿੰਪਲ ਇੱਦਾਂ ਸਿੱਧੀ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਇੱਥੋਂ ਇੱਦਾਂ ਟੇਢੀ ਬਿਲਕੁਲ ਸਿੰਪਲ ਇਸ ਤਰ੍ਹਾਂ ਇਹਨੂੰ ਘੁਮਾ ਲੈਣਾ। ਹੁਣ ਵੀ ਬਿਲਕੁਲ ਆਪਾਂ ਸਿੰਪਲ ਸਿੱਧੀ ਸਿੰਪਲ ਹੀ ਲਾਉਣੀ ਹੈ ਸਿਲਾਈ, ਤਾਂ ਜੋ ਜਿਹੜਾ ਥੱਲੜਾ ਕੱਪੜਾ ਉਹ ਬਿਲਕੁਲ ਸੈੱਟ ਹੋ ਸਕੇ। ਬਾਹਰ ਸਾਡੇ ਡੌਗੀ ਨਾ ਬਹੁਤ ਜ਼ਿਆਦਾ ਭੌਂਕਦੇ, ਉਹਨਾਂ ਨੂੰ ਚੁੱਪ ਕਰਾ ਕੇ ਇੰਨਾ ਰੌਲਾ ਪਾਉਂਦੇ ਆ, ਪੁੱਛੋ ਨਾ ਤੁਸੀਂ। ਤੇ ਹੁਣ ਆਪਾਂ ਇੱਦਾਂ ਬੈਕ ਕਰ ਲਿਆ ਤੇ ਹੁਣ ਵੀ ਸਿੰਪਲ ਸਿਲਾਈ ਇੱਦਾਂ ਹੀ ਲਗਾਉਣੀ ਹੈ ਸਿੱਧੀ। ਪਹਿਲਾਂ ਜਿੰਨਾ ਬਰੀਕ ਬਖਾ ਹੋਊਗਾ ਨਾ ਉਨੀ ਆਪਣੀ ਵਧੀਆ ਰਫੂ ਹੋਊਗੀ ਇਸ ਤਰ੍ਹਾਂ। ਹੁਣ ਆਪਾਂ ਪੁਆਇੰਟ ਦੇਖਣਾ, ਹੁਣ ਆਪਾਂ ਕਿਵੇਂ ਮਾਰਨੀ ਆ। ਜਿਹੜੀ ਹੁਣ ਆ ਸਿਲਾਈ ਆਪਾਂ ਮਾਰਨੀ ਆ, ਇਹਦੇ ਉੱਤੋਂ ਦੀ ਮਾਰਨੀ ਇਸ ਤਰ੍ਹਾਂ ਅੱਗੋਂ ਪਿੱਛੇ ਨੂੰ, ਪਹਿਲਾਂ ਇੱਦਾਂ, ਫਿਰ ਥੋੜ੍ਹੀ ਜਿਹੀ ਬੈਕ। ਜੇ ਤੁਹਾਡੇ ਕੋਲ ਹੈਗਾ ਏ ਇਸ ਚੀਜ਼ ਤੇ ਲੱਗਿਆ ਹੁੰਦਾ, ਇੱਥੇ ਲੱਗਿਆ ਹੁੰਦਾ ਅੱਗੇ ਪਿੱਛੇ ਕਰਨ ਨੂੰ, ਮੇਰੇ ਹੈ ਨੀਗਾ, ਮੈਨੂੰ ਹੱਥ ਨਾਲ ਹੀ ਸੈੱਟ ਕਰਕੇ ਲਗਾਉਣੀ ਪੈਣੀ ਪਾਈਪਿੰਗ, ਆਹ ਸੌਰੀ ਰਫੂ ਕਰਨੀ ਪੈਣੀ ਆ।
ਮੈਨੂੰ ਹੱਥ ਨਾਲ ਹੀ ਸੈੱਟ ਕਰਨਾ ਪੈਣਾ ਇਸ ਤਰ੍ਹਾਂ, ਕਿਉਂਕਿ ਮੇਰੇ ਉਹ ਲੱਗਿਆ ਨਹੀਂ ਹੋਇਆਗਾ। ਪੈਰ ਚੱਕਣਾ ਥੱਲਣਾ। ਜੇ ਤੁਹਾਡੇ ਕੋਲ ਪੈਰਾਂ ਵਾਲੀ ਮਸ਼ੀਨ ਹੈਗੀ, ਉਸ ਨਾਲ ਤਾਂ ਬਹੁਤ ਵਧੀਆ ਰਫੂ ਹੋਊਗੀ ਇੱਦਾਂ, ਬਿਲਕੁਲ ਸਲੋ। ਉਹਦੇ ਉੱਪਰ ਹੀ ਲੈ ਲੈ ਕੇ ਜਾਣਾ ਆਪਾਂ ਇੱਦਾਂ। ਦੇਖੋ, ਸਾਡੇ ਡੌਗ ਤਾਂ ਇੰਨਾ ਮੇਰੇ ਰੌਲਾ ਪਾਉਂਦੇ ਨੇ, ਪੁੱਛੋ ਨਾ। ਇੱਦਾਂ ਆਪਾਂ ਸਾਰੀ ਕਰਨੀ ਹੈ। ਹਾਂਜੀ, ਇਸ ਇੱਕ ਸਿਲਾਈ ਆਪਾਂ ਇੱਦਾਂ ਇੱਦਾਂ ਕਰਕੇ ਲਗਾ ਲਈ। ਹੁਣ ਪੁੱਤ ਸਿੰਪਲ ਤੇ ਸਿਲਾਈ ਸਿਲਾਈ ਇੱਦਾਂ ਲਗਾ ਲੈਣੀ ਆ। ਜਿੱਥੋਂ ਆਪਣਾ ਕੱਟ ਆ, ਕੱਟ ਤੇ ਕੱਟ ਨੂੰ ਮੋੜ ਦੇਣਾ, ਪੂਰੀ ਵਧੀਆ ਰਫੂ ਹੋ ਜਾਣੀ ਹੈ ਘਰ ਵਿੱਚ ਹੀ। ਇੱਦਾਂ ਹੀ ਆਪਾਂ ਰਫੂ ਘਰ ਵਿੱਚ ਹੀ ਕਰ ਦੇਣੀ, ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ, ਪਤਾ ਹੀ ਨਹੀਂ ਲੱਗਣਾ ਗਾ ਆਪਾਂ ਬਾਜ਼ਾਰੋਂ ਕਰਾਈ ਹੈ ਕਿ ਘਰੇ ਕੀਤੀ ਹੈ। ਬਹੁਤ ਹੀ ਸੌਖਾ ਤਰੀਕਾ। ਪਰ ਆਪਾਂ ਜਿੰਨਾ ਧਾਗਾ ਨਾ ਜਿਹੜਾ ਬਖਾ ਉਹ ਬਿਲਕੁਲ ਬਰੀਕ ਰੱਖਣਾ ਆਪਾਂ। ਜਿੰਨਾ ਬਰੀਕ ਬਖਾ ਹੋਊਗਾ, ਓਨੀ ਵਧੀਆ ਆਪਣੀ ਹੈ ਨਾ ਫਿਨਿਸ਼ਿੰਗ ਆਊਗੀ ਇਹ 'ਤੇ। ਉਸ ਤੋਂ ਉੱਪਰ ਦੋ ਤਿੰਨ ਵਾਰੀ ਇਸ ਤਰ੍ਹਾਂ ਰਾਊਂਡ ਲਗਾ ਦੇਣੇ, ਲਗਾ ਕੇ ਦਿਖਾਉਂਦੀ ਹਾਂ। ਦੇਖ ਸਕਦੇ ਹਾਂ ਘਰ ਵਿੱਚ ਕਿੰਨੀ ਵਧੀਆ ਹੈ ਨਾ ਫਿਨਿਸ਼ਿੰਗ ਆਈ ਆ ਰਫੂ ਦੀ। ਬਹੁਤ ਹੀ ਆਸਾਨ ਤੇ ਸੌਖੇ ਤੇ ਥੱਲੇ ਧਾਗੇ ਕੱਟਣ ਵਾਲੇ ਆਪਣੇ। ਦੇਖੋ, ਘਰ ਵਿੱਚ ਸਿੰਪਲ ਮਸ਼ੀਨ ਆਪਾਂ ਇਸ ਤਰ੍ਹਾਂ ਰਫੂ ਕਰ ਸਕਦੇ, ਪਰ ਆਪਣਾ ਵਖਾ ਬਰੀਕ ਹੋਣਾ ਚਾਹੀਦਾ, ਨਾਲ ਦਾ ਕੱਪੜਾ ਹੋ ਜਾਏ, ਬਿਲਕੁਲ ਨਹੀਂ ਪਤਾ ਲੱਗਦਾ। ਬਿਲਕੁਲ ਹੀ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਆਉਂਦੀ ਹੈ ਤੇ ਰਫੂ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤਰੀਕੇ ਨਾਲ ਆਪਾਂ ਘਰ ਵਿੱਚ ਇੱਥੋਂ ਦੇਖੋ ਸੂਟ ਤੇ ਨਾਲ ਦੇ ਮੈਚਿੰਗ ਧਾਗੇ ਨਾਲ, ਨਾਲ ਦੇ ਕੱਪੜੇ ਬਿਲਕੁਲ ਘਰ ਵਿੱਚ ਆਪਾਂ ਰਫੂ ਕਿਸੇ ਪਾਟੇ ਹੋਏ ਸੂਟ ਤੇ ਹਨਾ, ਸ਼ਰਟ ਤੇ ਕਰ ਸਕਦੇ ਹੋ। ਦੇਖੋ, ਆਪਾਂ ਘਰ ਵਿੱਚ ਰਫੂ, ਨਾਲ ਦਾ ਕੱਪੜਾ, ਨਾਲ ਦਾ ਧਾਗਾ ਤੇ ਰਫੂ ਆਪਣੀ ਹੋ ਚੁੱਕੀ ਹੈ ਬਿਲਕੁਲ। ਦੇਖੋ ਕਿੰਨੀ ਸਫਾਈ ਆਈ ਹੈ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਹਨਾ ਸੂਟਾਂ ਤੇ ਸ਼ਰਟਾਂ ਤੇ ਫਟੀਆਂ ਹੋਈਆਂ ਤੇ ਜਿੱਥੇ ਤੁੰਬ ਲੱਗੀ ਹੋਵੇ, ਉੱਥੇ ਤੁਸੀਂ ਰਫੂ ਘਰ ਵਿੱਚ ਹੀ ਕਰ ਸਕਦੇ ਹੋ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਪਰ ਆਪਣਾ ਜਿਹੜਾ ਜਿਹੜਾ ਵਖਾ ਆ ਨਾ ਮਸ਼ੀਨ ਦਾ, ਉਹ ਬਿਲਕੁਲ ਬਰੀਕ ਹੋਣਾ ਚਾਹੀਦਾ ਏ ਤੇ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ। ਨਾਲ ਦਾ ਕੱਪੜਾ ਥੱਲੇ ਰੱਖ ਕੇ ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਘਰ ਵਿੱਚ ਹਨਾ ਇਹਨਾਂ ਨੂੰ ਰਫੂ ਕਰ ਸਕਦੇ ਹਾਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਹੜੇ ਵੀਰ ਭੈਣ ਕਮੈਂਟ ਕਰਦੇ ਆ ਹਨਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.